ਪੰਜਾਬ ਵਿੱਚ ਪਸ਼ੂ ਮੇਲਿਆਂ ਦੀ ਆੜ ਵਿੱਚ ਸਰਹੱਦਾਂ ਅਤੇ ਮੀਟ ਪਲਾਂਟਾਂ ਅੱਗੇ ਜ਼ਬਰਨ ਪਸ਼ੂ ਨਾਕੇ ਲਾ ਕੇ ਕਰੋੜਾਂ ਦੀ ਕੀਤੀ ਜਾ ਰਹੀ ਗੁੰਡਾ ਟੈਕਸ ਵਸੂਲੀ। ਪਸ਼ੂ ਠੇਕੇਦਾਰਾਂ ਅਤੇ ਵਿਭਾਗੀ ਅਧਿਕਾਰੀਆਂ ਦੀ ਮਿਲੀਭੁਗਤ ਨਾਲ ਵਪਾਰੀਆਂ, ਕਿਸਾਨਾਂ ਅਤੇ ਸਰਕਾਰ ਨੂੰ ਲਾਇਆ ਜਾ ਰਿਹਾ ਮੋਟਾ ਚੂਨਾ। ਅੱਜ ਮੋਹਾਲੀ ਪ੍ਰੈਸ ਕਲੱਬ ਵਿੱਚ ਐਡਵੋਕੇਟ ਐਮ.ਐਸ. ਚੌਹਾਨ ਨੇ ਪ੍ਰੈਸ ਕਾਨਫਰੰਸ ਕਰਕੇ ਖੋਲ੍ਹੇ ਵੱਡੇ ਭੇਤ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਪੰਜਾਬ ਵਿੱਚ ਇੱਕ ਗੁੰਡਾ ਟੈਕਸ ਵਸੂਲੀ ਦਾ ਨਵਾਂ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਪੰਜਾਬ ਦੀਆਂ ਪਸ਼ੂ ਮੰਡੀਆਂ ਦੇ ਕੁਝ 3-4 ਪੁਰਾਣੇ ਠੇਕੇਦਾਰਾਂ ਵੱਲੋਂ ਪੰਚਾਇਤ ਵਿਭਾਗ ਦੇ ਕੁਝ ਅਧਿਕਾਰੀਆਂ ਦੀ ਕਥਿਤ ਮਿਲੀਭੁਗਤ ਨਾਲ ਪਿਛਲੇ 15 ਸਾਲਾਂ ਤੋਂ ਪੰਜਾਬ ਦੇ ਭੋਲੇ ਭਾਲੇ ਕਿਸਾਨਾਂ ਅਤੇ ਵਪਾਰੀਆਂ ਨਾਲ ਕਰੋੜਾਂ ਰੁਪਏ ਦਾ ਗੈਰ ਕਾਨੂੰਨੀ ਢੰਗ ਨਾਲ ਗੁੰਡਾ ਟੈਕਸ ਦੇ ਨਾਮ ਉੱਤੇ ਚੂਨਾ ਲਾਇਆ ਜਾ ਰਿਹਾ ਹੈ। ਇਸ ਸਬੰਧੀ ਅੱਜ ਮੋਹਾਲੀ ਪ੍ਰੈਸ ਕਲੱਬ ਵਿਖੇ ਇੱਕ ਕਾਨਫਰੰਸ ਦੌਰਾਨ ਐਡਵੋਕੇਟ ਐਮ.ਐਸ. ਚੌਹਾਨ ਨੇ ਦੱਸਿਆ ਕਿ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ, ਪੰਜਾਬ ਵੱਲੋਂ ਹਰ ਸਾਲ ਸੂਬੇ ਦੇ 19 ਜ਼ਿਲ੍ਹਿਆਂ ਵਿੱਚ ਵੱਖ-ਵੱਖ ਥਾਵਾਂ ਉੱਤੇ ਪਸ਼ੂ ਮੰਡੀਆਂ ਵਿੱਚ ਪਸ਼ੂ ਮੇਲੇ ਦੀ ਬੋਲੀ ਈ-ਨਿਲਾਮੀ ਰਾਹੀਂ ਸਰਕਾਰੀ ਮੰਡੀਆਂ ਵਿੱਚ ਕਰਵਾਈ ਜਾਂਦੀ ਹੈ। ਪਰ ਮਿਤੀ 21 ਮਈ 2025 ਨੂੰ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਵੱਲੋਂ ਪੁਰਾਣੇ ਠੇਕੇਦਾਰਾਂ ਨੂੰ ਲਾਭ ਪਹੁੰਚਾਉਣ ਲਈ ਪਸ਼ੂ ਮੇਲਿਆਂ ਦੀ ਨਿਲਾਮੀ ਸੰਬੰਧੀ ਤਿੰਨ ਨਵੀਆਂ ਸ਼ਰਤਾਂ ਨਿਰਧਾਰਤ ਕੀਤੀਆਂ ਗਈਆਂ, ਜਿਨ੍ਹਾਂ ਮੁਤਾਬਕ ਬੋਲੀ ਵਿੱਚ ਭਾਗ ਲੈਣ ਲਈ 3 ਸਾਲ ਦਾ ਤਜਰਬਾ, ਸਫਲ ਠੇਕੇਦਾਰ ਨੂੰ ਬੋਲੀ ਦੀ ਰਾਖਵੀਂ ਕੀਮਤ ਵਿੱਚ ਅਗਲੇ ਸਾਲ 5% ਦਾ ਵਾਧਾ ਕਰਨਾ ਅਤੇ ਮਾਣਯੋਗ ਹਾਈ ਕੋਰਟ ਵਿੱਚ ਲੰਬਿਤ ਕੇਸਾਂ ਦਾ ਫੈਸਲਾ ਪਸ਼ੂ ਮੇਲਾ ਠੇਕੇਦਾਰ ਖਿਲਾਫ ਹੁੰਦਾ ਹੈ ਤਾਂ ਵਿਭਾਗ ਵੱਲੋਂ ਠੇਕੇਦਾਰ ਦੁਆਰਾ ਮਹੀਨਾਵਾਰ ਜਮ੍ਹਾਂ ਕਰਵਾਈ ਜਾ ਰਹੀ ਕਿਸ਼ਤ ਵਿੱਚੋਂ 25% ਰਕਮ ਮੁਆਫ ਕੀਤੀ ਜਾਵੇਗੀ। ਜਦੋਂ ਕਿ ਉਪਰੋਕਤ ਤਿੰਨੇ ਸ਼ਰਤਾਂ ਹੁਣ ਤੱਕ ਪਸ਼ੂ ਮੇਲਿਆਂ ਦੀ ਨਿਲਾਮੀ ਦੀਆਂ ਸ਼ਰਤਾਂ ਵਿੱਚ ਕਦੇ ਵੀ ਸ਼ਾਮਲ ਨਹੀਂ ਕੀਤੀਆਂ ਗਈਆਂ, ਜੋ ਕਿ ਸ਼ਰੇਆਮ ਅਧਿਕਾਰੀਆਂ ਵੱਲੋਂ ਠੇਕੇਦਾਰਾਂ ਨੂੰ ਸਿੱਧੇ ਤੌਰ ਉੱਤੇ ਲਾਭ ਪਹੁੰਚਾਉਣ ਲਈ ਕੀਤੀਆਂ ਗਈਆਂ ਹਨ। ਇਹਨਾਂ ਸ਼ਰਤਾਂ ਦਾ ਜਦੋਂ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਨੂੰ ਪਤਾ ਲੱਗਿਆ ਤਾਂ ਉਹਨਾਂ ਵੱਲੋਂ ਤੁਰੰਤ ਕਾਰਵਾਈ ਕਰਦਿਆਂ 21 ਮਈ ਨੂੰ ਹੋਣ ਵਾਲੀ ਬੋਲੀ ਨੂੰ ਰੱਦ ਕਰ ਦਿੱਤਾ ਗਿਆ। ਐਡਵੋਕੇਟ ਚੌਹਾਨ ਨੇ ਅੱਗੇ ਦੱਸਿਆ ਕਿ ਪਿਛਲੇ 15 ਸਾਲਾਂ ਤੋਂ ਪੰਜਾਬ ਦੇ ਕੁਝ ਪੁਰਾਣੇ ਪਸ਼ੂ ਠੇਕੇਦਾਰ ਅਤੇ ਪੰਚਾਇਤੀ ਵਿਭਾਗ ਦੇ ਕੁਝ ਅਧਿਕਾਰੀਆਂ ਦੀ ਮਿਲੀ ਭੁਗਤ ਸਦਕਾ ਮੰਡੀਆਂ ਵਿੱਚ ਵਪਾਰੀਆਂ ਅਤੇ ਕਿਸਾਨਾਂ ਕੋਲੋਂ ਪਸ਼ੂ ਮੇਲਾ ਫੀਸ 4% ਦੀ ਬਜਾਏ 15 ਤੋਂ 20% ਫੀਸ ਵਸੂਲੀ ਜਾ ਰਹੀ ਹੈ। ਇੱਥੇ ਹੀ ਬਸ ਨਹੀਂ, ਸਗੋਂ ਪਸ਼ੂ ਮੇਲਾ ਠੇਕੇਦਾਰ ਵੱਲੋਂ ਪੰਜਾਬ ਦੇ ਬਾਰਡਰਾਂ ਉੱਤੇ ਨਾਕੇ ਲਗਾ ਕੇ ਪੰਜਾਬ ਵਿੱਚ ਆਉਣ ਜਾਣ ਵਾਲੇ ਪਸ਼ੂ ਵਪਾਰੀਆਂ ਅਤੇ ਕਿਸਾਨਾਂ ਕੋਲੋਂ ਧੱਕੇ ਅਤੇ ਗੈਰ ਕਾਨੂੰਨੀ ਢੰਗ ਨਾਲ ਗੁੰਡਾ ਟੈਕਸ ਦੀ ਵਸੂਲੀ ਕੀਤੀ ਜਾਂਦੀ ਹੈ।
ਇਹ ਪੁਰਾਣੇ ਪਸ਼ੂ ਮੰਡੀ ਠੇਕੇਦਾਰ ਮੀਟ ਪਲਾਂਟਾਂ ਅੱਗੇ ਪੱਕੇ ਨਾਕੇ ਲਾ ਕੇ ਗੈਰ ਕਾਨੂੰਨੀ ਤਰੀਕੇ ਨਾਲ ਪਸ਼ੂ ਵਪਾਰੀਆਂ ਤੋਂ 2200 ਰੁਪਏ ਪ੍ਰਤੀ ਪਸ਼ੂ ਵਸੂਲਦੇ ਆ ਰਹੇ ਹਨ। ਇਸ ਤਰ੍ਹਾਂ ਰੋਜ਼ਾਨਾ ਕਰੀਬ 20 ਲੱਖ ਰੁਪਏ ਦੀ ਜ਼ਬਰਨ ਵਸੂਲੀ ਕੀਤੀ ਜਾਂਦੀ ਹੈ। ਇਸ ਕਾਰਨ ਬਾਹਰਲੇ ਸੂਬਿਆਂ ਤੋਂ ਆਉਣ ਵਾਲੇ ਪਸ਼ੂਆਂ ਉੱਤੇ ਜ਼ਬਰੀ ਟੈਕਸ ਵਸੂਲਣ ਕਾਰਨ ਹੁਣ ਤੱਕ ਪੰਜ ਵਿੱਚੋਂ ਦੋ ਮੀਟ ਪਲਾਂਟ ਬੰਦ ਹੋ ਚੁੱਕੇ ਹਨ ਅਤੇ ਬਾਕੀ ਬੰਦ ਹੋਣ ਦੀ ਕਗਾਰ ਤੇ ਹਨ। ਉਨ੍ਹਾਂ ਖੁਲਾਸਾ ਕੀਤਾ ਕਿ ਜਦੋਂ ਅਧਿਕਾਰੀਆਂ ਵੱਲੋਂ ਪਸ਼ੂ ਮੇਲੇ ਲਗਾਏ ਜਾਂਦੇ ਹਨ ਤਾਂ ਵਿਭਾਗ ਨੂੰ ਮਹੀਨੇ ਵਿੱਚ 2 ਕਰੋੜ ਰੁਪਏ ਇਕੱਠਾ ਨਹੀਂ ਹੁੰਦਾ, ਜਦਕਿ ਪਸ਼ੂ ਮੇਲਾ ਠੇਕੇਦਾਰ ਮਹੀਨੇ ਵਿੱਚ ਕਰੀਬ 12 ਕਰੋੜ ਰੁਪਏ ਕਮਾਈ ਕਰਦੇ ਹਨ, ਜਿਸ ਵਿੱਚੋਂ 6 ਕਰੋੜ ਰੁਪਏ ਪ੍ਰਤੀ ਮਹੀਨਾ ਕਿਸ਼ਤ ਵਿਭਾਗ ਕੋਲ ਜਮ੍ਹਾਂ ਕਰਾਉਂਦੇ ਹਨ ਅਤੇ ਬਾਕੀ ਹਿੱਸੇ ਮੁਤਾਬਿਕ ਆਪਸ ਵਿੱਚ ਵੰਡ ਲੈਂਦੇ ਹਨ। ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਜਦੋਂ ਪਸ਼ੂ ਮੇਲਾ ਠੇਕਾ ਪ੍ਰਾਈਵੇਟ ਠੇਕੇਦਾਰ ਚਲਾਉਂਦਾ ਹੈ ਤਾਂ ਉਹ 4% ਫੀਸ ਦੀ ਬਜਾਏ ਆਪਣੀ ਮਨਮਰਜ਼ੀ ਨਾਲ ਵਪਾਰੀਆਂ ਤੋਂ ਵੱਧ ਤੋਂ ਵੱਧ ਪੈਸੇ ਵਸੂਲਦੇ ਹਨ। ਅਖੀਰ ਵਿੱਚ ਐਡਵੋਕੇਟ ਚੌਹਾਨ ਨੇ ਭਗਵੰਤ ਮਾਨ ਸਰਕਾਰ ਤੋਂ ਮੰਗ ਕੀਤੀ ਕਿ ਜਿਹੜੇ ਸਲਾਟਰ ਹਾਊਸਾਂ ਅਤੇ ਰਾਜ ਦੇ ਬਾਰਡਰਾਂ ਉੱਤੇ ਉਕਤ ਠੇਕੇਦਾਰਾਂ ਵੱਲੋਂ ਗੈਰ ਕਾਨੂੰਨੀ ਢੰਗ ਨਾਲ ਨਾਕੇ ਲਾ ਕੇ ਵਪਾਰੀਆਂ ਤੇ ਕਿਸਾਨਾਂ ਕੋਲੋਂ ਧੱਕੇ ਨਾਲ ਵਸੂਲੀ ਕੀਤੀ ਜਾ ਰਹੀ ਹੈ, ਉਹ ਤੁਰੰਤ ਬੰਦ ਕਰਵਾਈ ਜਾਵੇ ਅਤੇ ਵਿਭਾਗ ਵੱਲੋਂ ਜੋੜੀਆਂ ਗਈਆਂ ਤਿੰਨ ਨਵੀਆਂ ਸ਼ਰਤਾਂ ਦੀ ਜਾਂਚ ਕਰਵਾਈ ਜਾਵੇ ਤਾਂ ਜੋ ਇਸ ਮਾਮਲੇ ਸੰਬੰਧੀ ਸੱਚ ਦੁਨੀਆ ਸਾਹਮਣੇ ਆ ਸਕੇ। ਆਓ ਦੇਖਦੇ ਹਾਂ ਇਸ ਪ੍ਰੈਸ ਕਾਨਫਰੰਸ ਵਿੱਚ ਐਡਵੋਕੇਟ ਐਮ.ਐਸ. ਚੌਹਾਨ ਨੇ ਜੋ ਗੱਲਬਾਤ ਕੀਤੀ।
ਜਿਹੜੇ ਜੰਮੂ ਕਸ਼ਮੀਰ ਨੂੰ ਆਪਣੇ ਟਰੱਕ ਜਾਂਦੇ ਨੇ ਬੱਕਰੇ, ਹਰ ਰੋਜ਼ 20 ਤੋਂ 25 ਟਰੱਕ ਜਾਂਦੇ ਆ, ਠੀਕ ਹੈ ਕਿ ਨਹੀਂ? ਉਹਨਾਂ ਦੀ ਵੀ ਪਰਚੀ ਕੱਟਦੇ ਆ, ਜਦ ਕਿ ਵਿਚਾਰੇ ਉਹ ਦਿੱਲੀ ਤੋਂ ਆਲਰੇਡੀ ਪਰਚੀ ਕਟਾ ਚੁੱਕੇ ਹੁੰਦੇ ਨੇ। ਤੇ ਜੇ ਉਹ ਨਹੀਂ ਕੱਟਦੇ ਤਾਂ ਉਹਨਾਂ ਨੂੰ ਘੰਟਾ ਘੰਟਾ, 2-2 ਘੰਟੇ ਰੋਕ ਕੇ ਖੜਾਉਂਦੇ ਨੇ, ਜਿਹਦੇ ਨਾਲ ਜਿਹੜੇ ਬੱਕਰੇ ਕਈ ਮਰ ਜਾਂਦੇ ਨੇ। ਅੱਛਾ, ਜਿਹੜੇ ਬਾਹਰਲੇ ਰਾਜਾਂ ਤੋਂ ਇੱਥੇ ਆਪਣੇ ਫੈਕਟਰੀਆਂ 'ਚ ਮਾਲ ਆਉਂਦਾ ਹੈ, ਉਹ ਉੱਥੇ ਆਪਣੇ ਮੀਟ ਅੱਗੇ, ਆਪਣੇ ਫੈਕਟਰੀਆਂ ਅੱਗੇ ਨਾਕੇ ਲਾਏ ਹੋਏ ਨੇ। ਇਸ ਕਰਕੇ ਪੰਜਾਬ ਤੋਂ ਇਲਾਵਾ ਮੈਂ ਦੱਸਣਾ ਚਾਹੁੰਦਾ, ਹੋਰ ਕਿਸੇ ਸਟੇਟ ਦੇ ਵਿੱਚ ਆਪਣੇ ਇਹ ਆਪਣਾ ਪਸ਼ੂ ਮੰਡੀਆਂ ਵਾਲੇ, ਜਿਵੇਂ ਇੱਥੇ 50 ਕਰੋੜ ਦਾ, 100 ਕਰੋੜ ਦਾ ਕੰਮ ਚੱਲਦਾ, ਕਿਤੇ ਵੀ ਨਾਕੇ ਨਹੀਂ ਲਾਏ ਜਾਂਦੇ। ਇਹਨਾਂ ਦੇ ਇੱਕ ਠੇਕੇਦਾਰ ਦੁਆਰਾ ਹਰਿਆਣੇ ਦੇ ਵਿੱਚ ਸੇਮ ਤਰਜ਼ ਤੇ ਇੱਕ ਠੇਕਾ ਲਿਆ ਗਿਆ ਸੀ। ਉਹਨੂੰ ਜਿਵੇਂ ਇੱਥੇ 2013 ਦੇ ਵਿੱਚ ਇਕੱਠਾ ਕੀਤਾ ਗਿਆ ਨਾ ਪੰਜਾਬ ਲੈਵਲ ਤੇ, ਪਹਿਲਾਂ ਜ਼ਿਲ੍ਹਾ ਲੈਵਲ ਤੇ ਹੁੰਦਾ ਸੀ, ਉਹਨਾਂ ਨੇ ਹਰਿਆਣੇ 'ਚ ਲੈ ਲਿਆ ਪਿਛਲੇ ਸਾਲ। ਪਰ ਉਹਨਾਂ ਨੇ ਗੁੰਡਾਗਰਦੀ ਕੀਤੀ ਉੱਥੇ ਜਾ ਕੇ, ਉੱਥੇ ਜਾ ਕੇ ਫੈਕਟਰੀ ਅੱਗੇ ਨਾਕੇ ਲਾ ਲਏ। ਤਾਂ ਜਦੋਂ ਸ਼ਿਕਾਇਤ ਹੋਈ, ਉਹਨਾਂ ਦੀ ਜਿੰਨੀ ਫੀਸ ਜਮ੍ਹਾਂ ਕਰਵਾਈ ਵੀ ਸੀਗੀ ਠੇਕੇਦਾਰ ਦੀ, ਸਾਰੀ ਜ਼ਬਤ ਕੀਤੀ, ਨਾਲੇ ਉਹਨੂੰ ਬਲੈਕ ਲਿਸਟ ਕੀਤਾ ਠੇਕੇਦਾਰ ਨੂੰ, ਠੀਕ ਹੈ ਕਿ ਨਹੀਂ? ਉਹ ਹਰਿਆਣਾ ਸਰਕਾਰ ਨੇ 1 ਮਿੰਟ 'ਚ ਕਰਤਾ। ਤੇ ਉਰੇ ਆ ਆਪਣੀ ਸਰਕਾਰ ਹੈ ਜਿਹੜੀ, ਪੁਰਾਣੀ ਸਰਕਾਰਾਂ ਨੇ ਤੇ ਵਿਭਾਗ ਦੇ ਅਧਿਕਾਰੀ ਨੇ ਕੁਝ ਨਹੀਂ ਕਰਦੇ ਜੀ। ਤੇ ਜਿਹੜਾ ਬਾਹਰਲੇ ਰਾਜਾਂ ਤੋਂ ਮਾਲ ਆਉਂਦਾ ਫੈਕਟਰੀਆਂ ਤੇ, ਉਹ ਇੰਨਾ ਘਟ ਗਿਆ ਨਾ, ਫੈਕਟਰੀਆਂ ਸਾਰੀਆਂ ਵਿਹਲੀਆਂ ਪਈਆਂ ਨੇ। ਇੱਕ ਫੈਕਟਰੀ ਤਾਂ ਬੰਦ ਹੋ ਗਈ, ਠੀਕ ਹੈ ਜੀ, ਦੂਜੀ ਬੰਦ ਹੋਣ ਵਾਲੀ ਪਈ ਆ। ਜੇ ਇਦਾਂ ਹੀ ਠੇਕੇਦਾਰ ਇਹ ਧੱਕਾ ਕਰਦੇ ਰਹੇ ਫੈਕਟਰੀਆਂ ਨਾਲ, ਇਹ ਸਾਰੇ ਪੰਜੇ ਫੈਕਟਰੀਆਂ ਛੱਡ ਕੇ ਚਲੇ ਜਾਣਗੇ।
ਸਰ, ਇਹ ਜਿਹੜਾ ਟੈਕਸ ਹੈ, ਗੁੰਡਾ ਟੈਕਸ, ਇਹ ਸਾਲ 'ਚ ਕਿੰਨਾ ਐਸਟੀਮੇਟ ਤੁਸੀਂ ਕਹਿ ਸਕਦੇ ਹੋ ਕਿ ਕਿੰਨਾ ਆਉਂਦਾ?
ਇਹ ਸਰ ਇਹਨਾਂ ਦਾ ਠੇਕੇਦਾਰਾਂ ਦਾ ਐਸਟੀਮੇਟ ਹੁੰਦਾ ਜੀ, ਜੇ 100 ਕਰੋੜ ਦਾ ਕੰਮ ਗਿਆ ਤਾਂ ਉਹਨਾਂ ਨੇ 200 ਕਰੋੜ ਇਕੱਠਾ ਕਰਨਾ ਬਸ। 100 ਕਰੋੜ ਆਪਣਾ ਸਰਕਾਰ ਨੂੰ ਦੇਣਾ, 100 ਕਰੋੜ ਆਪ ਰੱਖਦੇ। ਜੇ 50 ਕਰੋੜ ਦਾ ਕੰਮ ਗਿਆ ਤਾਂ 100 ਕਰੋੜ ਇਕੱਠਾ ਕਰਦੇ ਆ ਜੀ। ਵੀ ਕਹਿਣ ਦਾ ਮਤਲਬ ਜਿੰਨੀ ਬੋਲੀ ਜਾਂਦੀ ਆ ਇੱਕ ਸਾਲ ਦੀ 60 ਕਰੋੜ ਚਲੀ ਗਈ ਤਾਂ 120 ਕਰੋੜ ਇਕੱਠਾ ਕਰਨਾ ਉਹਨਾਂ ਨੇ।
ਇਹਦੀ ਤੁਸੀਂ ਕੰਟਰੋਲਿੰਗ ਕਿਹਨੂੰ ਮੰਨਦੇ ਹੋ, ਕੌਣ ਕਰਵਾ ਰਿਹਾ ਸਰ?
ਸਰ, ਠੇਕੇਦਾਰ ਇੰਨੇ ਹਾਵੀ ਹੋ ਗਏ ਡਿਪਾਰਟਮੈਂਟ ਦੇ ਉੱਪਰ, ਉਹ ਜਦੋਂ ਵੀ ਬੋਲੀ ਆਉਂਦੀ ਆ ਆਪਣੀ ਜੋ ਉਹਨਾਂ ਦੀਆਂ ਸ਼ਰਤਾਂ ਹੁੰਦੀਆਂ ਨੇ ਉਹ ਐਗਰੀਮੈਂਟ 'ਚ ਲਿਖਾਉਂਦੇ ਆ ਜੀ।
ਨਹੀਂ, ਇਹ ਤਾਂ ਕੋਰਟ ਦੀ ਵੀ ਅਵਮਾਨਨਾ ਕਰ ਰਹੇ ਆ।
ਹਾਂ, ਐਗਰੀਮੈਂਟ ਦੇ ਵਿੱਚ ਲਿਖਿਆ ਵਾ ਕਿ ਠੇਕੇਦਾਰ ਇਸ ਜਿਹੜਾ ਹਾਈ ਕੋਰਟ ਦੇ ਫਲਾਣੇ ਸੋ ਐਂਡ ਸੋ ਰਿਟ ਪਟੀਸ਼ਨ 'ਚ ਲਿਖਿਆ ਇਹਦੀ ਪਾਲਣਾ ਕਰੋ, ਪਰ ਕੋਈ ਨਹੀਂ ਕਰਦਾ ਪਾਲਣਾ ਜੀ।
ਐਂਡ 'ਚ ਤੁਹਾਡੀ ਕੀ ਰਿਕੁਆਇਰਮੈਂਟ ਹੈ ਕਿ ਕੀ ਹੋਣਾ ਚਾਹੀਦਾ?
ਮੈਂ ਤੁਹਾਨੂੰ ਹੁਣ ਜਿਹੜਾ ਇੱਕ ਮੈਂ ਹੋਰ ਗੱਲ ਦੱਸਦਾ, ਜਿਹੜੀ 2025-26 ਦੀ ਆਪਣੀ ਆਕਸ਼ਨ ਆਈ ਆ, 92 ਕਰੋੜ ਸੀ। ਇਹਨਾਂ ਨੇ ਕੀ ਕੀਤਾ, ਉਹਨੂੰ ਘਟਾ ਕੇ 72 ਕਰੋੜ ਤੇ ਲਿਆਏ ਤੇ ਤਿੰਨ ਸ਼ਰਤਾਂ ਐਡ ਕਰਾ ਲਈਆਂ। ਜਿਹੜੀ ਸਭ ਤੋਂ ਵੱਡੀ ਸ਼ਰਤ ਇਹ ਹੈ ਕਿ 3 ਸਾਲ ਦਾ ਤਜਰਬਾ ਚਾਹੀਦਾ, ਉਹ ਠੇਕੇਦਾਰ ਆਪਣਾ ਬੋਲੀ ਦੇ ਵਿੱਚ ਪਾਰਟੀਸਪੇਟ ਕਰ ਸਕਦਾ।
ਹੁਣ ਸਰ, ਇਸ ਕਾਨਫਰੰਸ ਦੇ ਮਾਧਿਅਮ ਤੁਸੀਂ ਕੀ ਮੰਨਦੇ ਹੋ, ਕੀ ਕਰਨਾ ਚਾਹੀਦਾ, ਮਤਲਬ ਗਵਰਨਮੈਂਟ ਤੋਂ ਕੀ ਗੁਹਾਰ ਹੈ?
ਗੌਰਮੈਂਟ ਅਸੀਂ ਆਪਣਾ ਅਪੀਲ ਕੀਤੀ ਸੀ ਭਗਵੰਤ ਮਾਨ ਸਾਹਿਬ ਨੂੰ ਤੇ ਆਪਣੇ ਜਿਹੜੇ ਮੰਤਰੀ ਡਾਇਰੈਕਟਰ ਰੂਰਲ ਡਿਵੈਲਪਮੈਂਟ ਪੰਚਾਇਤ ਸੋਹਨ ਸਾਹਿਬ, ਉਹਨਾਂ ਨੂੰ। ਜਦੋਂ ਇਹ ਗੱਲ ਦਾ ਪਤਾ ਲੱਗਿਆ ਵੀ ਇਹ ਗੈਰ ਕਾਨੂੰਨੀ ਸ਼ਰਤਾਂ ਐਡ ਕੀਤੀਆਂ ਨੇ, 21 ਤਰੀਕ ਦੀ ਬੋਲੀ ਸੀ, ਉਹਨਾਂ ਨੇ ਸੇਮ ਡੇ ਹੀ ਬੋਲੀ ਕੈਂਸਲ ਕਰਤੀ। ਅਸੀਂ ਅਪੀਲ ਕਰਦੇ ਹਾਂ ਕਿ ਜਿਹੜੇ ਨਾਕੇ ਲੱਗੇ ਉਹ ਉੱਥੋਂ ਹਟਾਏ ਜਾਣ। ਜਿਹੜੇ ਵਿਚਾਰੇ ਵਪਾਰੀ ਨੇ, ਕੋਈ ਕੋਈ ਮਲੇਰਕੋਟਲੇ ਤੋਂ ਆਉਂਦਾ ਏ, ਉਹ ਪਹਿਲਾਂ ਕਿਰਾਇਆ ਇੰਨਾ ਹੁੰਦਾ, ਫਿਰ 2-2 ਹਜ਼ਾਰ 4-4 ਹਜ਼ਾਰ ਰੁਪਇਆ ਇਹ ਲੈ ਲੈਂਦੇ ਨੇ। ਉਹ ਰੋਂਦੇ ਆ ਪਿੱਟਦੇ ਆ, ਉਹ ਕਹਿੰਦਾ ਕੀ ਕਰੀਏ ਜੀ, ਦੁੱਧ ਦਾ ਕੰਮ ਖਤਮ ਹੋ ਰਿਹਾ ਜੀ।
ਕੰਪਲੇਂਟ।
ਬਸ ਭਗਵੰਤ ਮਾਨ ਸਰਕਾਰ ਨੇ ਆਪਣੇ ਪੇਂਡੂ ਵਿਕਾਸ ਮੰਤਰੀ ਜੀ ਨੇ ਆਹ ਸਾਡੀ ਜਿਹੜੇ ਅਸੀਂ ਇੱਕ ਆਵਾਜ਼ ਉਠਾਈ ਤੀ, ਉਹਨਾਂ ਨੇ ਨਾਲ ਦੀ ਨਾਲ ਸਾਡੀ ਆਵਾਜ਼ ਨੂੰ ਸੁਣ ਲਿਆ। ਜਿਹੜੀਆਂ ਤਿੰਨ ਸ਼ਰਤਾਂ ਐਡ ਕਰਵਾਈਆਂ ਗਈਆਂ ਸੀਗੀਆਂ ਵੀ 3 ਸਾਲ ਦਾ ਤਜਰਬਾ ਚਾਹੀਦਾ, ਉਹਨਾਂ ਨੇ ਨਾਲ ਦੀ ਨਾਲ ਬੋਲੀ ਜਿਹੜੀ ਕੈਂਸਲ ਕਰਵਾ ਦਿੱਤੀ।
ਪਰ ਕਿਤੇ ਨਾ ਕਿਤੇ ਉਹਨਾਂ ਦੀ ਨਿਗਰਾਨੀ ਹੇਠ ਤਾਂ ਚੱਲ ਰਿਹਾ ਹੋਊਗਾ ਨਾ, ਪਹਿਲਾਂ ਤਾਂ ਉਹਨਾਂ ਦੀ ਨਿਗਰਾਨੀ ਹੇਠ ਹੀ ਚੱਲ ਰਿਹਾ ਸਾਰਾ
ਆ ਹੁਣ
ਨਹੀਂ, ਉਹ ਨਹੀਂ ਜੀ, ਉਹ ਗੁੰਮਰਾਹ ਕਰਕੇ ਨਾ ਜੀ ਆਪਣੇ ਥੱਲੇ ਜਿਹੜੇ ਨਿਚਲੇ ਅਧਿਕਾਰੀ ਨੇ ਉਹਨਾਂ ਨੂੰ ਗੁੰਮਰਾਹ ਕਰਕੇ ਆਪਣੇ ਜਿਹੜੀਆਂ ਸ਼ਰਤਾਂ ਐਡ ਕਰਵਾਈਆਂ ਗਈਆਂ ਨੇ ਜੀ।
ਸੀਗਾ।
ਤੁਸੀਂ ਮੇਨ ਤੌਰ ਤੇ ਮਤਲਬ ਤੁਹਾਨੂੰ ਇਨਸਾਫ ਨਹੀਂ ਮਿਲ ਰਿਹਾ, ਕਿਹਨੂੰ ਦੋਸ਼ੀ ਮੰਨਦੇ ਹੋ?
ਅਸੀਂ ਤਾਂ ਦੋਸ਼ੀ ਤਾਂ ਜੀ ਜਿਹੜੇ ਡਿਪਾਰਟਮੈਂਟ ਦੇ ਅਧਿਕਾਰੀ ਨੇ, ਜਿਵੇਂ ਹੁਣ ਜ਼ਿਲ੍ਹੇ ਦੇ ਵਿੱਚ 19 ਥਾਵਾਂ 'ਤੇ ਆਪਣੇ ਉਹ ਲੱਗਦੇ ਆ ਜੀ, ਮੇਲੇ ਲੱਗਦੇ ਆ ਡਿਸਟ੍ਰਿਕਾਂ ਦੇ ਵਿੱਚ। ਹਰ ਜ਼ਿਲ੍ਹੇ ਦੇ ਵਿੱਚ ਇੱਕ ਕੈਟਲ ਫੇਅਰ ਆਫੀਸਰ ਹੋਣਾ ਚਾਹੀਦਾ, ਜਦ ਕਿ ਡਿਪਾਰਟਮੈਂਟ ਕੋਲ ਸਿਰਫ 2 ਕੈਟਲ ਫੇਅਰ ਅਫਸਰ ਨੇ।
ਉਹ ਕੈਟਲ ਫੇਅਰ ਦੀ ਨਿਗਰਾਨੀ ਦੇ ਹੇਠ ਠੇਕੇਦਾਰ ਪਰਚੀ ਕੱਟ ਸਕਦਾ ਹੈ ਅਤੇ ਜਦੋਂ ਵੀ ਮੰਡੀ ਲੱਗਦੀ ਹੈ, ਕੈਟਲ ਫੇਅਰ ਅਫਸਰ ਪਸ਼ੂ ਮੰਡੀ 'ਚ ਮੌਜੂਦ ਨਹੀਂ ਹੁੰਦਾ। ਉਹ ਮਨ ਚਾਹੀ ਪਰਚੀ ਕੱਟਦਾ ਜੀ, ਫਿਰ 4% ਦੀ ਬਜਾਏ 5 20% ਫੀਸ ਲੈ ਲੇ, ਜੋ ਲੈ ਲਵੇ, ਕੋਈ ਪੁੱਛਣ ਵਾਲਾ ਨਹੀਂ ਬਾਈ ਜੀ।
ਜਿਹੜੀਆਂ ਤੁਸੀਂ ਕਹਿੰਦੇ ਜੀ ਪਰਚੀਆਂ ਕੱਟੀਆਂ ਜਾਂਦੀਆਂ ਜੀ, ਮੁੜ ਕੇ ਦੁਬਾਰੇ ਫੇਰ ਰੋਕਿਆ ਜਾਂਦਾ ਜੀ, ਉਹਦੇ ਬਾਰੇ ਦੱਸੋ ਮਾੜਾ ਜਿਹਾ।
ਕਿੱਦਾਂ ਜੀ?
ਇੱਕ ਪਰਚੀ ਕੱਟ ਹੋ ਗਈ ਜੀ।
ਹਾਂਜੀ।
ਉਹਨਾਂ ਨੂੰ ਨਾਕੇ ਲਾ ਕੇ ਅਗਲੇ ਨਾਕੇ ਤੇ ਰੋਕਿਆ ਜਾਂਦਾ ਜੀ।
ਨਹੀਂ ਨਹੀਂ, ਦੇਖੋ, ਜਿਵੇਂ ਆਪਣਾ ਡੇਰਾਬੱਸੀ ਮੀਟ ਪਲਾਂਟ ਅੱਗੇ ਨਾਕੇ ਲਾਏ ਹੋਏ ਨੇ ਇਹਨਾਂ ਨੇ। ਕੋਈ ਵੀ ਆਪਣਾ ਪਿੰਡਾਂ ਤੋਂ ਡੰਗਰ ਜਾਂਦੇ ਆ ਜਿਹੜੇ ਦੁੱਧ ਵਾਲੇ ਨਹੀਂ ਦਿੰਦੇ, ਦੋ ਜਾਂਦੇ ਆ, ਚਾਰ ਜਾਂਦੇ ਆ, ਉਹਨਾਂ ਦੀ ਪਰਚੀ ਕੱਟਣ ਤੋਂ ਬਾਅਦ ਇਹ ਭੇਜਦੇ ਆ, ਜਦ ਕਿ ਉਹ ਕਿਸੇ ਮੰਡੀ ਦੇ ਵਿੱਚੋਂ ਨਹੀਂ ਆਏ ਵੇ, ਉਹ ਸਿੱਧੇ ਆਮ ਘਰਾਂ ਤੋਂ ਜਾਂਦੇ ਨੇ। 4% ਜਿਹਦੀ ਲਿਖਾਈ ਆ, ਉਹਦਾ ਵੀ ਇੱਕ ਆਬਜੈਕਟ ਦੱਸਿਆ ਗਿਆ ਵੀ ਜੇ ਪਸ਼ੂ ਠੇਕੇਦਾਰ 4% ਫੀਸ ਲੈ ਰਿਹਾ ਤਾਂ ਇਹਦੇ ਬਦਲੇ ਠੇਕੇਦਾਰ ਆਪਣਾ ਵਪਾਰੀਆਂ ਨੂੰ ਮੰਡੀਆਂ ਵਿੱਚ ਸਹੂਲਤਾਂ ਪ੍ਰਾਪਤ ਕਰੂਗਾ ਬਹੁਤ ਜ਼ਿਆਦਾ। 15-20 ਸਹੂਲਤਾਂ ਨੇ ਜਿਹੜੀਆਂ ਠੇਕੇਦਾਰਾਂ ਦੁਆਰਾ ਦਿੱਤੀਆਂ ਜਾਂਦੀਆਂ ਨੇ। ਪਰ ਨਾਕਿਆਂ ਤੇ ਬਾਰਡਰ ਲਾ ਕੇ, ਪਠਾਨਕੋਟ ਨਾਕੇ ਤੇ ਲਾ ਕੇ, ਸ਼ੰਭੂ ਬਾਰਡਰ ਤੇ ਲਾ ਕੇ ਜਿਹੜੇ ਸਟੇਟ ਨੂੰ ਬਾਹਰ ਜਾਂਦੇ ਆ ਜੀ, ਸਾਰਿਆਂ ਦੇ ਧੱਕੇ ਨਾਲ ਪਰਚੀ ਕੱਟ ਰਹੇ ਆ, ਕੋਈ ਪੁੱਛਣ ਵਾਲਾ ਹੀ ਨਹੀਂ ਹੈ ਜੀ।
Thank you.